ਭਜਨ ਨਾਮ ਅਮੋਲਕ ਰਤਨ। ਜੇ ਪੁੰਨ ਕਰ ਕਰੀਏ ਹੰਕਾਰ, ਪੁੰਨ ਕੀਤਾ ਸਭ ਗਿਆ ਬੇਕਾਰ। ਪੁੰਨ ਕਰਿਆ ਕੇ ਸਭ ਕੁਝ ਤੇਰਾ, ਇਸ ਮੇ ਕੁਝ ਵੀ ਨਾਹੀ ਮੇਰਾ। ਕਾਟੋ ਕਾਲ ਜਾਲ ਦਾ ਨੇਰਾ, ਮਨ ਮੰਦਰ ਮੇ ਕਰੋ ਬਸੇਰਾ। ਤੂੰ ਹੀ ਸਭ ਨਾਥਾ ਸਿਰ ਨਾਥ, ਸਭ ਦੀ ਕਲਾ ਤੁਮਾਰੇ ਹਾਥ। ਹੁਕਮ ਤੇਰੇ ਤੋਂ ਬਾਹਰ ਨਾ ਕੋਈ, ਸਭ ਸਨਮਾਨੇ ਤੁਮ ਤੇ ਹੋਈ। ਹਮ ਮੂਰਖ ਤੂੰ ਹੀ ਵਿਦਵਾਨ, ਕਾਨਾ ਤੋਂ ਵੱਡ ਤੂੰ ਹੀ ਕਾਨ। ਵਾਲਮੀਕ ਅੰਮ੍ਰਿਤ ਪ੍ਰਚਾਰ, ਜਿਸ ਸੁਣਿਆ ਸੋ ਹੋਇਆ ਪਾਰ। ਰੇ ਪਰਦੇਸੀ ਅੱਖੀਆਂ ਜੋੜ, ਅੰਤ ਸਮੈ ਤਾਂ ਉਸ ਦੀ ਲੋੜ। ਭਾਗਹੀਣ ਵਿਸਰੇ ਹਰਿ ਨਾਮ, ਭਾਗ ਮੰਦੇ ਨਰ ਜਾਣੀਏ ਜਿਤ ਵਿਸਰੇ ਨਾਮਾ। ਨਾਮ ਬਿਨਾ ਖੁਸ ਜਾਵਣਾ ਏ ਮਾਨਸ ਜਾਮਾ। ਵਾਲਮੀਕ ਕਰਤਾਰ ਨੇ ਸਭ ਕੋ ਬਤਲਾਇਆ, ਜੋ ਜੋ ਕਰਮ ਕਮਾਵਦਾ ਨਰ ਅੱਗੇ ਪਾਇਆ। ਰੇ ਨਰ ਹਰ ਹਰ ਨਾਮ ਤੋਂ ਵਿਸਰੋ ਮਤ ਕੋਈ, ਬਿਨ ਨਾਮੇ ਇਨਸਾਨ ਕੀ ਮੁਕਤੀ ਨਾ ਹੋਈ। ਬਾਣੀ ਅਮਰ ਰਮੈਣ ਕੀ ਹਰ ਹਰ ਕੀ ਭਾਖਾ, ਇੱਕੋ ਹੀ ਪਰਮਾਤਮਾ ਸਭਨਾ ਦਾ ਰਾਖਾ। ਕਿਰਤ ਧਰਮ ਦੀ ਛੋੜ ਦੇ ਨਰ ਮਾਰੇ ਧਾੜੇ, ਜ਼ਬਰਾਈਲ ਫਰਿਸ਼ਤਾ ਅਗਨੀ ਦੇ ਵਿੱਚ ਸਾੜੇ। ਅੰਤ ਪਵੇ ਪਛਤਾਵਣਾ ਕੰਮ ਕਰੇ ਨਿਕਾਰੇ, ਚੀਰਨ ਪਾਪੀ ਬੰਦਿਆਂ ਦੋ ਧਾਰੀ ਆਰੇ। ਘਾਣੀ ਦੇ ਵਿੱਚ ਪੀੜੀ ਦੇ ਨਰ ਮਾਰਨ ਨਾਰੇ, ਸੁਰਗਾਂ ਨੂੰ ਉੱਠ ਜਾਵਣਾ ਜਿਨ੍ਹਾਂ ਨਾਮ ਚਿਤਾਰੇ। ਚੜ੍ਹ ਜਾ ਨਾਮ ਜਹਾਜ਼ ਨੂੰ ਸੱਚਖੰਡ ਨੂੰ ਜਾਵੇ, ਅੱਗੇ ਗਿਆ ਗੋਪਾਲ ਜੀ ਗਲ ਨਾਲ ਲਗਾਵੇ। ਜੋ ਸਤਿਗੁਰ ਦੇ ਨਾਮ ਤੋਂ ਜਿੰਦ ਕੋਲ ਕਮਾਵੇ, ਸੱਚਮੁੱਚ ਅਸਮਾਨ ਦਾ ਤਾਰਾ ਬਣ ਜਾਵੇ। ਜੋ ਮਾਨਸ ਸਰਰ ਕਰੇ ਪਰਮੇਸ਼ਰ ਪਾਇਆ, ਗਿਆਨ ਕਏ ਸੰਸਾਰ ਮੇ ਮੁੜ ਕੇ ਨਹੀਂ ਆਇਆ। ਨਰੈਣ ਜੀ ਕੇ ਦਰਬਾਰ ਮੇ ਦੇਵਤੋਂ ਕੀ ਪੁਕਾਰ। ਆਖਣ ਜਾ ਕੇ ਦੇਵਤੇ ਸਭ ਜਗ ਦੇ ਵਾਲੀ, ਮਾਤ ਲੋ ਸੰਸਾਰ ਦੀ ਗੱਲ ਰਹੀ ਕੁਠਾਲੀ। ਮਾਨਸ ਖਾਂਦੇ ਮਾਨਸਾ ਗੱਲ ਬੜੀ ਨਿਰਾਲੀ, ਚਾਰ ਚਫੇਰੇ ਖੂਨ ਦੀ ਉੱਡ ਰਹੀ ਗੁਲਾਲੀ। ਗਿਆਨ ਧਿਆਨ ਕੁਝ ਹੈ ਨਹੀਂ, ਸਭ ਫਿਰਦੇ ਨੇ ਖਾਲੀ, ਸਾਰ ਨ ਜਾਣੇ ਆਪ ਕੋ ਇਹ ਦੁਨੀਆ ਮਤਵਾਲੀ। ਜੋ ਜਗਾ ਦੀ ਨਾਮ ਦੀ ਦੁਨੀਆ ਵਿਚਕਾਰੇ, ਦੋ ਹੱਥ ਜੋੜ ਅਕਾਲ ਜੀ ਕਹਿ ਰਹੇ ਸਵਾਲੀ।
ਲੁਕ ਲੁਕ ਵਰਤ ਗੁਜ਼ਾਰਦਾ ਤਕੜੇ ਤੋਂ ਮਾੜਾ, ਘਰ ਘਰ ਦੇ ਵਿੱਚ ਕੂੜ ਦੀ ਹੋ ਰਹੀ ਦਲਾਲੀ। ਪ੍ਰਗਟ ਭਇਆ ਜਹਾਨ ਮੇਂ ਦੁਨੀਆ ਦਾ ਪਾਲੀ, ਚੰਦ ਬਣ ਕੇ ਰਿਛ ਗਈ ਰੰਗ ਫਰੀਦ ਵਾਲੀ। ਸੂਰਜ ਵਾਂਗਰ ਚਮਕਦੀ ਮੁਖੜੇ ਤੇ ਲਾਲੀ, ਪਰੀਆਂ ਫੁੱਲ ਵਰਸਾਉਂਦੀਆਂ ਤਾਕੋ ਜੋਤ ਅਕਾਲੀ। ਉਜੜ ਰਹੇ ਗੁਲਜ਼ਾਰ ਰੌਣ ਪਤ ਪਤ ਡਾਲੀ ਡਾਲੀ, ਵਰਖਾ ਕੀਤੀ ਮੇਰ ਦੀ ਦੁਨੀਆ ਦੇ ਮਾਲੀ। ਭਜਨ ਰਾਜਾ ਅਸਤਰ ਨੇਮੀ ਜੀ ਦਾ। ਰਾਮ ਨਾਮ ਤੇਰਾ ਦਾਤਾ ਜੀ, ਸਭੇ ਰੋਗ ਰੋਗੀਆਂ ਦੇ ਤੋੜੇ। ਸਭ ਰੰਗ ਤੇਰੇ ਸਤਿਗੁਰੂ ਮੇਰੇ, ਜੀਵ ਜੰਤ ਦੇ ਸਭ ਤੁਮਰੇ ਚੇਰੇ। ਵਾਲਮੀਕ ਪੂਰਨ ਭਗਵਾਨ, ਜਪ ਤੇਰਾ ਨਿਰਮਲ ਕਲਿਆਣ। ਜਗਾਵੇ ਜੋਤ ਤੇਰੇ ਨਾਮ ਦੀ, ਜਿਹੜਾ ਸੁਖ ਸੁਰਗਾਂ ਦਾ ਲੋੜੇ। ਨਾਮ ਰਤਨ ਭਵ ਖੰਡਨ ਤੇਰਾ, ਸੁਣ ਕੇ ਰੋਗ ਗਿਆ ਸਭ ਮੇਰਾ। ਮੁੱਕੀ ਜਨਮ ਜਨਮ ਦੀ ਖੇਦ, ਰਾਮ ਨਾਮ ਦੀ ਚੜ੍ਹ ਗਈ ਪੇਦ। ਪਿਲਾ ਦੇ ਘੁੱਟ ਜਾਮ ਨਾਮ ਦਾ, ਟੁੱਟੇ ਤਾਂ ਦੁਮਰਾਂ ਦੇ ਜੋੜੇ। ਤੂੰ ਅਵਿਨਾਸ਼ੀ ਤੂੰ ਸੰਨਿਆਸੀ, ਤੂੰ ਹੀ ਏਕ ਸਰਬ ਘਟ ਵਾਸੀ। ਚੁਗਣਹਾਰ ਹਵ ਜੰਤ ਵਿਚਾਰੇ, ਜਿਸ ਘੜ ਹਮਰੇ ਚੋਗ ਖਿਲਾਰੇ। ਜਿਨ੍ਹਾਂ ਨੂੰ ਓਟ ਤੇਰੇ ਨਾਮ ਦੀ, ਜਲ ਧਾਰ ਨਾ ਤਿਨਾਂ ਨੂੰ ਰੋੜੇ। ਜਿਨ ਜਿਨ ਕੀਤਾ ਸਿਮਰਨ ਤੇਰਾ, ਮੁੱਕੇ ਕੋਟ ਜਨਮ ਦਾ ਫੇਰਾ। ਜਮ ਦੂਤਨ ਸੇ ਮਾਰ ਨਾ ਖਾਏ, ਜੋ ਪ੍ਰਾਣੀ ਰੰਗ ਤੇਰਾ ਲਾਏ। ਜੋ ਆ ਗਏ ਦਰ ਤੇਰੇ ਤੇ ਆਸ ਕਰਕੇ ਖਾਲੀ ਦਰ ਤੋਂ ਕਦੇ ਨਾ ਮੋੜੇ। ਗੁਰੂ ਕੀ ਲੀਲਾ ਬੜੀ ਮਹਾਨ, ਰਾਜਾ ਨਾਗਰ ਧਰੇ ਧਿਆਨ। ਮੇਰੇ ਸਤਿਗੁਰੂ ਜੀ ਦੀ ਬਾਣੀ ਸੁਰ ਨਰ ਮੁਨਿ ਜਨ ਗਾਉਂਦੇ ਨੇ। ਸਭ ਦੀ ਆਸਾ ਪੂਰਨ ਹੋਵੇ, ਜੋ ਜੋ ਦਰਸ਼ਨ ਪਾਉਂਦੇ ਨੇ। ਦੀਨਾ ਨਾਥ ਸਰਬ ਘਟ ਵਾਸੀ, ਅਜਰ ਅਮਰ ਪੂਰਨ ਅਬਿਨਾਸੀ। ਸਰਬ ਕਲਾ ਦਾ ਗਿਆਤਾ ਦਾਤਾ, ਦੀਨਾ ਬੰਧੂ ਪੁਰਖ ਵਿਧਾਤਾ। ਜਾਂਦੇ ਮਨ ਜਿਨੜੇ ਫਲ ਪਾ ਕੇ, ਜੋ ਜੋ ਦਰਸ਼ਨ ਪਾਉਂਦੇ ਨੇ। ਨਾਮ ਗੁਰੂ ਗੁਰੂ ਕਾ ਨਾਮ ਅੰਮ੍ਰਿਤ ਭੋਗ, ਕੱਟੇ ਜਨਮ ਜਨਮ ਦੇ ਰੋਗ। ਦੀਨ ਦਿਆਲ ਗੋਪਾਲ ਨਿਰੰਜਨ, ਦੁੱਖ ਖੰਡਨ ਭੈ ਭਉ ਭੰਜਨ। ਬ੍ਰਹਮਾ ਵਿਸ਼ਨੂੰ ਛੇ ਗਣੇਸ਼, ਦਰ ਤੇ ਫੁੱਲ ਚੜਾਉਂਦੇ ਨੇ। ਝਾਲਾਂ ਮੀਰਾ ਜਪ ਕੇ ਤਰੀਆਂ, ਆਸਾਂ ਸਭ ਦੀਆਂ ਪੂਰਨ ਕਰੀਆਂ। ਰਾਧਾ ਨਾਗਰ ਚਰਨੀ ਆਇਆ, ਦੇਖ ਅਪਾਰ ਗੁਰੂ ਦੀ ਮਾਇਆ।
ਪਰੀਆਂ ਗਾਉਣ ਗੁਰਾਂ ਦੇ ਸੋਹਲੇ, ਗੰਧਰਵ ਲੋਕ ਮਨਾਉਂਦੇ ਨੇ। ਮੇਰੇ ਸਤਿਗੁਰੂ ਜੀ ਦੀ ਬਾਣੀ ਸੁਰ ਨਰ ਮੁਨਿ ਜਨ ਗਾਉਂਦੇ ਨੇ। ਧੰਨ ਰਵਿਦਾਸ ਗੁਰੂ ਅਵਤਾਰ, ਤੇਰੀ ਮਹਿਮਾ ਅਪਰੰਪਾਰ। ਤੇਰਾ ਨਾਮੋ ਨਾਮ ਭੰਡਾਰ, ਜਗ ਕੇ ਤਰਿਆ ਕੁਲ ਸੰਸਾਰ। ਸਤਿਗੁਰ ਨਜ਼ਰ ਮਿਹਰ ਦੀ ਮਾਰ, ਦਿੱਤੇ ਡੁੱਬਦੇ ਪੱਥਰ ਤਾਰ। 68 ਤੀਰਥ ਬ੍ਰਹਮਾਨੰਦਾ, ਤੇਰੀ ਜੋਤ ਜਗਾਉਂਦੇ ਨੇ। ਮੇਰੇ ਸਤਿਗੁਰੂ ਜੀ ਦੀ ਬਾਣੀ ਸੁਰ ਨਰ ਮੁਨਿ ਜਨ ਗਾਉਂਦੇ ਨੇ। ਅਚਰਜ ਦੇਖ ਗੁਰੂ ਦੀ ਮਾਇਆ, ਰਾਜੇ ਨਾਗਰ ਸ਼ਬਦ ਰਚਾਇਆ। ਤੂੰ ਹੀ ਹੈ ਦੁਨੀਆ ਦਾ ਵਾਲੀ, ਕਹਿੰਦਾ ਕੁਲ ਸੰਸਾਰ ਗੁਰੂ। ਜਾਮਾ ਪਹਿਨ ਬੰਦੇ ਦਾ ਆਇਆ, ਤੂੰ ਹੀ ਹੈ ਕਰਤਾਰ ਗੁਰੂ। ਕਹਿੰਦਾ ਰਾਜਾ ਨਾਗਰ ਮੱਲ, ਮੇਰੇ ਦੀਨ ਦਿਆਲ ਗੋਪਾਲ। ਕਹਿੰਦਾ ਰਾਜਾ ਨਾਗਰ ਮੱਲ, ਮੇਰੇ ਦੀਨ ਦਿਆਲ ਗੋਪਾਲਾ। ਆਦਿ ਜੁਗਾਂਤ ਨਿਰੰਕਾਰ ਪਰਮੇਸ਼ਰ, ਤੂੰ ਸਭ ਦਾ ਰਖਵਾਲਾ। ਤੇਰੀ ਸ਼ਕਤੀ ਭਗਤੀ ਕੋਲੋਂ ਜਾਵਾਂ ਮੈਂ ਬਲਿਹਾਰ ਗੁਰੂ। ਤੂੰ ਹੀ ਹੈ ਦੁਨੀਆ ਦਾ ਵਾਲੀ, ਕਹਿੰਦਾ ਕੁਲ ਸੰਸਾਰ ਗੁਰੂ। ਤੇਰੀ ਕੁਦਰਤ ਦਾ ਚੰਨ ਚਮਕੇ, ਮੁਖ ਪੁਰ ਨੂਰ ਇਲਾਹੀ ਦਮਕੇ। ਮੇਰੇ ਦਿਲ ਵਿੱਚ ਗਾਵਣ ਤਾਰਾ, ਤੂੰ ਹੀ ਹੈ ਸੱਚੀਆਂ ਸਰਕਾਰਾਂ। ਤੈਥੋਂ ਤਨ ਮਨ ਧਨ ਸਵਾਰਾਂ, ਅਪਰ ਅਪਾਰ ਦਾਤਾਰ ਗੁਰੂ। ਤੇਰਾ ਦਰਸ਼ਨ ਸਤਿਗੁਰ ਪਿਆਰੇ, ਟੁੱਟੇ ਤੰਦ ਉਮਰਾਂ ਦੇ ਜੋੜੇ। ਪੱਥਰ ਪਾਣੀ ਉੱਪਰ ਤਾਰੇ, ਦਿੱਤੇ ਡੋਬ ਤੁਸਾਂ ਨੇ ਗੋੜੇ। ਸਭ ਦੁਨੀਆ ਵਿੱਚ ਹੋ ਗਈ ਤੇਰੀ ਧੰਨ ਧੰਨ ਜੈ ਜੈਕਾਰ ਗੁਰੂ। ਆਖਣ ਚਾਲਾ ਮੀਰਾ ਬਾਈ, ਤੂੰ ਤੇ ਆਪ ਹੈ ਖੁਦਾਈ। ਕਹੇ ਸਿਕੰਦਰ ਲੋਧੀ ਰਾਜਾ, ਮੇਰੇ ਗੁਰੂ ਗਰੀਬ ਨਵਾਜਾ। ਤੇਰੇ ਵਾਂਗ ਨਹੀਂਓ ਕੋ ਦੇਖਾ ਇਸ ਦੁਨੀਆ ਵਿਚਕਾਰ ਗੁਰੂ। ਤੂੰ ਹੀ ਹੈ ਦੁਨੀਆ ਦਾ ਵਾਲੀ, ਕਹਿੰਦਾ ਕੁਲ ਸੰਸਾਰ ਗੁਰੂ। ਚੰਦਰ ਭਾਗ ਵਡਾ ਵਡਭਾਗੀ, ਪੂਰੇ ਸਤਿਗੁਰ ਨਾਲ ਲਿਵ ਲਾਗੀ। ਰਾਣੇ ਸਾਂਗੇ ਜਾਣ ਰਤਾਨ, ਚੁੰਮੇ ਚਰਨ ਕਮਲ ਸੰਗ ਪਿਆਰ। ਗੋਰਖਨਾਥ ਕਹੇ ਉਸ ਤਾਈਂ, ਬੰਦਨਾ ਕੋਟਨ ਵਾਰ ਗੁਰੂ। ਸਿਮਰਨ ਹਰ ਹੀਰੇ ਦੀ ਗਾਤ, ਵਾਲਮੀਕ ਦਾ ਸਿਮਰਨ ਕਰ, ਜੰਮਣ ਮਰਨ ਦੇ ਦੁਖੜੇ ਹਰ। ਵਾਲਮੀਕ ਦਾ ਸਿਮਰਨ ਕਰ, ਖੋਟਾ ਕਰਮ ਨਿਗਾਹ ਨਾ ਧਰ। ਵਾਲਮੀਕ ਦਾ ਸਿਮਰਨ ਕਰ, ਮੰਦੜਾ ਕਰਮ ਕਰਨ ਤੋਂ ਡਰ, ਪਕੜ ਲਵੇਗਾ ਮਾਲਕ ਤੈਨੂੰ, ਮਿਰਗ ਬੇਗਾਨੇ ਖੇਤ ਨਾ ਚਾਰਾ। ਜਿਸ ਮਾਲਕ ਦੁਨੀਆ ਦਿਖਲਾਈ, ਉਸ ਮਾਲਕ ਦਾ ਸਿਮਰਨ ਕਰ। ਵਾਲਮੀਕ ਦਾ ਮੰਗਲ ਚਾਰ, ਕਰਦੇ ਰਿਖੀ ਮੁਨੀ ਅਵਤਾਰ। ਵਾਲਮੀਕ ਦਾ ਮੰਗਲ ਚਾਰ, ਮਨ ਕੀ ਮਨਸਾ ਪੂਰਨ ਹਾਰ। ਵਾਲਮੀਕ ਦਾ ਮੰਗਲ ਚਾਰ, ਕਰਦੇ ਚੰਦ ਸੂਰਜ ਸਭ ਤਾਰ। ਵਾਲਮੀਕ ਦਾ ਮੰਗਲ ਚਾਰ, ਦਿੰਦਾ ਮਨ ਤਪਦੇ ਕੋ ਠਾਰ। ਵਾਲਮੀਕ ਦਾ ਮੰਗਲ ਚਾਰ, ਅਮਰ ਕਥਾ ਹਰ ਨਾਮ ਭੰਡਾਰ। ਵਾਲਮੀਕ ਦਾ ਮੰਗਲ ਚਾਰ, ਜੀਵ ਜੰਤ ਕਾ ਕਰੇ ਉਧਾਰ। ਵਾਲਮੀਕ ਦਾ ਮੰਗਲ ਚਾਰ, ਸਭ ਦਾ ਬੇੜਾ ਲਾਇਓ ਪਾਰ। ਵਾਲਮੀਕ ਦਾ ਮੰਗਲ ਚਾਰ, ਕਰਦੀ ਸੀਨਤ ਜਨਕ ਦੁਲਾਰ। ਵਾਲਮੀਕ ਦਾ ਮੰਗਲ ਚਾਰ, ਯੋਧੇ ਬਲੀਆਂ ਤੋਂ ਬਲਕਾਰ। ਵਾਲਮੀਕ ਨੂੰ ਜਪਦੇ ਭਾਈ, ਅਗਣ ਪਵਨ ਜਲਖਾਣੀ ਚਾਰ। ਵਾਲਮੀਕ ਦਾ ਸਿਮਰਨ ਕਰਕੇ ਪੈਂਦੀ ਨਾ ਜ਼ਮਰੇ ਦੀ ਮਾਰ। ਵਾਲਮੀਕ ਦਾ ਮੰਗਲ ਚਾਰ, ਗੂੰਜ ਰਿਹਾ ਦੁਨੀਆ ਵਿਚਕਾਰ। ਵਾਲਮੀਕ ਦਾ ਮੰਗਲ ਚਾਰ, ਸਭ ਜੀਆਂ ਸੰਗ ਕਰਤ ਪਿਆਰ। ਗਿਆਨਨਾਥ ਰਿਸ਼ੀਕੇਸ਼ਰ ਤਾਈਂ ਨਮਸਕਾਰ ਲਉ ਕੋਟਨ ਵਾਰ। ਵਾਲਮੀਕ ਦਾ ਮੰਗਲ ਚਾਰ, ਆਖਣ ਧੰਨ ਧੰਨ ਜੈ ਜੈਕਾਰ। ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਸਵਰਗੀ ਭਜਨ। ਦਿਲ ਨਾ ਦੁਖਾਈਂ ਕਿਸੇ ਦਾ, ਜੇ ਤੂੰ ਸੁੱਖ ਸੁਰਗਾ ਵਿੱਚ ਲੈਣਾ। ਅੱਗੇ ਜਾ ਕੇ ਸੁੱਖ ਪਾਵੇਂਗਾ, ਰਾਮ ਨਾਮ ਨੂੰ ਬਣਾ ਲੈ ਗਹਿਣਾ। ਕੂੜੇ ਦਾ ਮੂੰਹ ਕਾਲਾ ਹੋਵੇ, ਨਰਕਪੁਰੀ ਵਿੱਚ ਬੈਠਾ ਰੋਵੇ। ਨਿੰਦਾ ਚੁਗਲੀ ਮਨੋਂ ਵਿਸਾਰ, ਕਰ ਸਭਨਾ ਸੰਗ ਸੱਚੜਾ ਪਿਆਰ। ਜੇ ਭਵ ਸਾਗਰ ਕੋਇ ਤਰਨਾ, ਮਨਮੁਖਾਂ ਦਾ ਸੰਗ ਨਹੀਂ ਕਰਨਾ। ਪ੍ਰੀਤ ਲਾ ਲੈ ਬ੍ਰਹਮਾਨੰਦ ਨਾ, ਜੇ ਤੂੰ ਵਸ ਹੈ ਜਮਾਂ ਦੇ ਪੈਣਾ। ਦਿਲ ਨਾ ਦੁਖਾਵੀਂ ਕਿਸੇ ਦਾ, ਜੇ ਤੂੰ ਸੁੱਖ ਸੁਰਗਾਂ ਵਿੱਚ ਲੈਣਾ। ਕੋਇਲ ਬੋਲ ਅੰਮ੍ਰਿਤ ਡੋਲੇ, ਕੋਇਲ ਬੋਲੇ ਅੰਮ੍ਰਿਤ ਰਸ ਡੋਲੇ, ਕਾਗ ਬੋਲ ਮਣਮੇ ਬਿਸ ਘੋਲੇ। ਮਿੱਠੇ ਕੋ ਲੋੜੇ ਸਭ ਕੋਈ, ਕੌੜੇ ਦੇ ਸਿਰ ਥੁੱਕਾ ਹੋਈ। ਮਿਲਣਾ ਗੁਰੂ ਦੇ ਸਿੱਖ ਨੂੰ, ਜਿਵੇਂ ਮਿਲਣ ਭਰਾਵਾਂ ਤਾਈਂ ਭੈਣਾਂ।
ਦਿਲ ਨਾ ਦੁਖਾਵੀਂ ਕਿਸੇ ਦਾ, ਜੇ ਤੂੰ ਸੁੱਖ ਸੁਰਗਾਂ ਵਿੱਚ ਲੈਣਾ। ਮੰਦਾ ਕਰਮ ਕਦੇ ਨਾ ਕਰੀਏ, ਹਰ ਵੇਲੇ ਕਰਤਾਰੋਂ ਡਰੀਏ। ਮੰਦਾ ਕਰਮ ਨਰਕ ਦਾ ਦਾਗੀ, ਚੰਗਾ ਕਰਮ ਕਰੇ ਵਡਭਾਗੀ। ਗੁਰੂ ਰਵਿਦਾਸ ਆਖਦੇ, ਔਖਾ ਦੰਡ ਹੈ ਜਮਾਂ ਦਾ ਸਹਿਣਾ। ਦਿਲ ਨਾ ਦੁਖਾਵੀਂ ਕਿਸੇ ਦਾ, ਜੇ ਤੂੰ ਸੁੱਖ ਸੁਰਗਾਂ ਵਿੱਚ ਲੈਣਾ। ਸਤਿਗੁਰੂ ਜੀ ਦਾ ਮੰਗਲ ਚਾਰ, ਸਿਮਰ ਸਿਮਰ ਤਰਿਆ ਸੰਸਾਰ। ਵਧਾਈਆਂ ਗੁਰੂ ਪ੍ਰਗਟ ਦੀਆਂ ਗਾਓ, ਗਾਓ, ਗਾਓ। ਸਖੀਏ ਰਲ ਮਿਲ ਮੰਗਲ ਗਾਓ, ਗੁਰੂ ਚਰਨੀ ਚਿਤ ਲਾਓ। ਵਾਲਮੀਕ ਨਿਰੰਕਾਰ ਜੀ ਕੋ ਬੰਦਨਾ ਕੋਟਨ ਵਾਰ ਜੀ। ਮਾਤ ਲੋਕ ਵਿੱਚ ਪ੍ਰਗਟ ਹੋਇਆ, ਜਿਨ ਰਚਿਆ ਸੰਸਾਰ ਜੀ। ਗੁਰ ਪੂਰੇ ਸੰਗ ਪ੍ਰੀਤ ਲਗਾ ਕੇ ਮਨ ਚਿੰਦੜੇ ਫਲ ਪਾਓ। ਪੂਰਨ ਪੁਰਖ ਦਿਆਲ ਵਿਧਾਤਾ, ਜੀਵਨ ਮੁਕਤ ਕਾ ਦਾਤਾ। ਆਦਿ ਜੁਗਾਦਿ ਸਰਬ ਘਟ ਵਾਸੀ, ਪਾਰਬ੍ਰਹਮ ਅਵਿਨਾਸ਼ੀ। ਸਗਲ ਸ੍ਰਿਸ਼ਟੀ ਦਾ ਮਾਲਕ ਪਾਲਕ, ਜਪ ਜਪ ਨਾਮ ਤਰਾਓ। ਇੱਕ ਮਨ ਹੋ ਕੇ ਜਿਹੜਾ ਬੰਦਾ ਉਸ ਭਗਵਾਨ ਨੂੰ ਰਟ ਦੇਵੇ, ਹਰ ਹਰ ਨਾਮ ਰਤਨ ਗੁਰੂ ਜੀ ਦਾ ਜਨਮ ਜਨਮ ਦੁਖ ਕੱਟ ਦੇਵੇ। ਜਿਨ ਤਰਨਾ ਭਵ ਸਾਗਰ ਪਿਆਰੇ, ਮਨ ਗੁਰੂ ਨਾਲ ਲਗਾਓ। ਵਧਾਈਆਂ ਗੁਰੂ ਪ੍ਰਗਟ ਦੀਆਂ ਗਾਓ, ਗਾਓ, ਗਾਓ। ਵਿਦਿਆਹੀਨ ਮਨੁੱਖਤਾ ਤਾਈਂ ਵਿਦਿਆ ਦੇ ਚਿੰਦ ਲਾਵੈ, ਨਾਮ ਜਹਾਜ਼ ਬਣਾ ਕੇ ਸੁਆਮੀ ਡੁੱਬਦਾ ਜਗਤ ਤਰਾਵੇ। ਵੋਹੀ ਏਕ ਜਗਤ ਕਾ ਰਾਜਾ, ਸਭ ਸ਼ਾਹਾਂ ਦੇ ਸ਼ਾਹੋ। ਧੰਨ ਧੰਨ ਦੀਨ ਦੁਨੀ ਦੇ ਕਰਤਾ, ਧਰਤੀ ਮਾਤਾ ਗਾਇਆ। ਅੰਮ੍ਰਿਤ ਬੂੰਦਾਂ ਜਗ ਵਿੱਚ ਵਸੀਆਂ, ਦਿਨ ਵਡਭਾਗੀ ਆਇਆ। ਘਰ ਘਰ ਖੁਸ਼ੀਆਂ ਦਾ ਚੰਨ ਚੜ੍ਹਿਆ, ਨਰ ਨਾਰੀ ਮਨ ਚਾਓ। ਹਟੋਂ ਦੀ ਚੋਂ ਸੌਦਾ ਲੈਂਦੇ ਦੇਖੇ ਭਗਤ ਪਿਆਰੇ ਜੀ, ਦਰ ਦੇ ਤੇ ਵਜਦੇ ਦੇਖੇ ਬੀਨਾ ਸੰਖ ਨਗਾਰੇ ਜੀ। ਤਕੜੀ ਦੇ ਵਿੱਚ ਤੁਲਦੇ ਦੇਖੇ ਹਰ ਹਰ ਨਾਮ ਭੰਡਾਰ ਜੀ। ਜਗ ਤੋਲਾ ਹਰ ਰਾਉ। ਵਧਾਈਆਂ ਗੁਰੂ ਪ੍ਰਗਟ ਦੀਆਂ ਗਾਓ, ਗਾਵੋ, ਗਾਵੋ। ਹਰੀ ਓਮ ਸਤਿਨਾਮ ਸਾਹਿਬ ਮਹਾਰਾਜ ਜੀਓ।